ਹਾਂ ਜੀ, ਟੱਪ ਗਏ ਮੁਗ਼ਲ ਜ਼ੁਲਮਾਂ ਦੀ ਹੱਦ ਨੂੰ, ਲਾਹੁਣਾ ਪੈ ਗਿਆ ਮਗਰੋਂ ਵਜੀਦ ਦੱਦ ਨੂੰ। ਬਾਈ ਧਾਰ ਚਾਲ ਚੱਲ ਗਏ ਫਰੇਬ ਦੀ, ਚੜ੍ਹੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ। ਜਦੋਂ ਕਿਲ੍ਹੇ ਅੰਦਰ ਬੱਬਰ ਵੇਰ ਲਿਆ, ਆ ਅਨੰਦਪੁਰ ਵੈਰੀਆਂ ਨੇ ਘੇਰ ਲਿਆ। ਕਰ ਲਿਆ ਪਹਾੜੀ ਕਿਲ੍ਹੇ ਦਾ ਮੁਹਾਸਰਾ, ਰਹਿ ਗਿਆ ਸੱਚੇ ਗੁਰੂ ਨੂੰ ਸੱਚੇ ਦਾ ਆਸਰਾ। ਮੌਕਾ ਮਿਲੇ ਸਿੰਘ ਸ਼ਬਖੂਨ ਮਾਰਦੇ, ਦੁਖੀ ਹੋ ਗਏ ਜਵਾਨ ਕਾਬਲ ਕੰਧਾਰ ਦੇ। ਜਾਂਦੀਆਂ ਨਾ ਤੇਜ਼ ਕਿਰਪਾਨਾਂ ਬੋਚੀਆਂ, ਬਾਈ ਧਾਰ ਖਾਨਾਂ ਨੇ ਸਕੀਮਾਂ ਸੋਚੀਆਂ। ਮੁੱਲਾ ਲੈ ਕੇ ਆ ਗਏ, ਨਾ ਗੁਰੂ ਜੀ ਤੱਕ ਗਏ, ਆਟੇ ਦੀ ਬਣਾ ਕੇ ਗਾਂ ਸੁਗੰਧ ਚੱਕ ਗਏ। ਰਾਤ ਦਿਨ ਕੱਟ ਲੈ ਕਿਲ੍ਹੇ ਤੋਂ ਬਾਹਰ ਜਾਂ, ਮਾਨਸਰੋਂ ਹੰਸਾ ਉਡਾਰੀ ਮਾਰ ਜਾਂ। ਛੋੜ ਦਿਓ ਕਿਲ੍ਹੇ ਨੂੰ ਆਖਿਆ ਮਾਂ ਤੇ ਮਹਿਲਾਂ ਨੇ, ਇਹੋ ਜਿਹੀ ਸਲਾਹ ਦਿੱਤੀ ਸੀ ਦੋ ਜਰਨੈਲਾਂ ਨੇ। ਸੈਨ ਅਹਿਦਨਾਮੇ ਤੇ ਤਿਹਾਂ ਨੇ ਕਰਤੇ, ਵੇਖੋ ਹੋਣਹਾਰ ਕੀ ਗੁਰਾਂ ਤੇ ਵਰਤੇ। ਅਸਬਾਬ ਕੀਮਤੀ ਨਦੀ ਦੀ ਭੇਟ ਦੇ, ਰਾਤੀਂ ਖੋਲ੍ਹ ਫਾਟਕ ਕਿਲ੍ਹੇ ਦੇ ਗੇਟ ਦੇ। ਕਾਲੀ ਘਟਾ ਚੜ੍ਹੀ ਵੀ ਬੱਦਲ ਗੜਕੇ, ਅੱਡੀ ਲਾ ਲਈ ਘੋੜਿਆਂ ਨੂੰ ਲਗਾਮ ਫੜ ਕੇ। ਬਾਹਰ ਆ ਕੇ ਹੋ ਗਈਆਂ ਅਲੈਦਾ ਟੋਲੀਆਂ, ਚਾਰ ਸਿੱਖ ਮਹਿਲ ਤੇ ਸਮੇਤ ਗੋਲੀਆਂ। ਲੱਗੇ ਨਾ ਪੱਤਣ ਤੇ ਖਬਰ ਬੇੜੀ ਦੀ, ਗੰਗੂ ਮਾਂ ਦੁਲਾਰੇ ਡੰਡੀ ਪੈ ਗਏ ਖੇੜੀ ਦੀ। ਛਿਪਦੇ ਨੂੰ ਤੁਰੇ ਦਸਵੇਂ ਅਵਤਾਰ ਥੇ, ਜੀਤ ਤੇ ਜੁਝਾਰ ਸੌ ਕੁ ਸੌ ਸਵਾਰ ਥੇ।
ਛਿਪਦੇ ਨੂੰ ਤੁਰੇ ਦਸਵੇਂ ਅਵਤਾਰ ਥੇ, ਜੀਤ ਤੇ ਜੁਝਾਰ ਸੌ ਕੋ ਅਸਵਾਰ ਥੇ। ਬਾਬੂ ਜੰਗ ਲਿਖੇ ਚਮਕੌਰ ਗੜ੍ਹ ਦੇ, ਥਾਣਾ ਜਗਮੇਲਲਾ ਪ੍ਰੀਤਾਂ ਪੜ੍ਹਦੇ। ਬਾਬੂ ਜੰਗ ਲਿਖੇ ਚਮਕੌਰ ਗੜ੍ਹ ਦੇ, ਥਾਣਾ ਜਗਮੇਲਲਾ ਪ੍ਰੀਤ ਪੜ੍ਹਦੇ।